पंजाब सरकार दी पई मार लेबर सभावान हो बेरोजगार हक की मंगा लेबर सभावान दिता रोज तरना पंजी लाख दे टेंडर ऑफलाइन ना किते ता करांगे पंजाब सरकार दे खिलाफ करांगे तिखा संघराज ब्यूरो चीफ हरपाल सिंह पंगू दी विशेष रिपोर्ट ਗੋਹਂਦੀਆ ਉਹ ਵੀ ਇੰਨਾ ਸ੍ਰੀਨਾਥ ਦੇ ਕਰੋੜਾਂ ਰੁਪਏ ਦਾ ਕਰਜ਼ਾ ਲੈ ਕੇ ਮਾਫ਼ ਕਰਾ ਲਈ ਗਿਆ ਕੋਈ ਅਕਲ ਆ ਕੇ ਆਪਣੇ ਦਾਣੀ ਫੜ ਲੈ ਲੇਦਾ ਏ ਪਰ ਇਹ ਸੁਭਾਵਾਂ ਕਿੱਧਰ ਜਾਣ ਇਹ ਕੀ ਜੋ ਕਰਨ ਇਹਨਾਂ ਦੇ ਕੋਲੋਂ ਜਿੱਦਾਂ ਰੋਜ਼ਗਾਰ ਹੀ ਖੋਲੇ ਗਿਆ ਤੇ ਕਰਜ਼ਾ ਇਹਨਾਂ ਦੇ ਸਿਰ ਵਿਆਜ ਦੇ ਵਿਆਜ ਬਣ ਕੇ ਤੇ ਦਿਨ ਰਾਤ ਵਧੀ ਜਾ ਰਿਹਾ ਏ ਕਈ ਵਿਚਾਰੇ ਐਸੋ ਦਾ ਕਰਦੇ ਦੀ ਮਾਰੇ ਰਗਾ ਕੇ ਆਪਣਾ ਤਰੀਕ ਤਿਆਗੇ ਨੇ ਉਹਨਾਂ ਦੇ ਮਗਰੋਂ ਪਰਿਵਾਰ ਜਿਹੜੇ ਆ ਬੇਰੋਜ਼ਗਾਰ ਹੋ ਗਿਆ ਕੋਈ ਰੋਜ਼ਗਾਰ ਨਹੀਂ ਆਗਾ ਇਹ ਸਾਡੀਆਂ ਜਿਹੜੀਆਂ ਸੁਭਾਵਾਂ ਨੇ ਇਹ ਪੀੜੀ ਦਾ ਪੀੜ ਇਹ মিডিਆ ਕੋਈ ਪਾਵਰ ਰੱਖਦਾ ਹੈ ਇਹ ਜਦੋਂ ਵੀੜਿਆ ਆਪਣੇ ਤੱਕ ਆ ਜਾਂਦਾ ਹੈ ਤੇ ਵੱਡੇ ਵੱਡੇ ਮੰਤਰੀਆਂ ਨੂੰ ਹਲਾ ਦੇਂਦਾ ਕਿ ਵੀਡੀਓ ਦੇ ਰਾਹੀਂ ਆਪਣੀ ਬਾਤ ਪੰਜਾਬ ਸਰਕਾਰ ਨਾਲ ਦਿਖਾਉਣਾ ਚਾਹੁੰਦੇ ਆ ਅੱਛਾ ਇਹ ਜਿਹੜਾ ਜਿਹੜਾ ਕਾਫਲਾ ਇੱਥੇ ਰਵਾਨਾ ਹੋਣ ਲੱਗਾ ਸਾਡੇ ਬਹੁਤ ਦੀ ਜੋ ਇੱਥੇ ਦੇ ਸਾਡੇ ਕਲਪ ਚਲਾ ਬਡੇ ਜੋ ਬਣੇ ਨੇ ਜਿਤ ਮੰਤਰੀ ਬਣੇ ਨੇ ਖਜਾਨਾ ਮੰਤਰੀ ਬਣੇ ਨੇ ਕਮਜੀ ਕੁਸ਼ੋਜੀ ਆਪ ਕੋਲ ਕੇ ਨਿੱਜਾ ਬਣੇ ਦੇ ਤੋਂ ਜੀ ਦਾ ਜਵਾਬ ਚੋ ਰੇਸ਼ੂ ਸਿੰਘ ਉਹ ਵੀ ਪਾਜ ਰਹੇ ਨੇ ਸਦਾ ਮੀਡੀਆ ਇਤਲਿਕ ਹੋਰੀ ਸਾਡ ਜੋ ਜੋ ਮੀਡੀਆ ਮਾਜ ਰ ਕਿਤਰੀ ਮੋਟ ਰ ਕਰਨੀ ਜੋ ਇਹਨਾਂ ਦਾ ਚੋਗਦਨ ਉਹ ਸੁਲਾਹ ਦਾ ਚੋਗ ਤਾਂ ਇਹ ਕਰਕੇ ਅਸੀਂ ਅੱਜ ਜਿਹੜਾ ਕਾਫਲਾ ਥੋੜੇ ਚੰਗ ਮੁੰਡਾ ਦੇ ਵਿੱਚ ਇਤੋ ਤਿਆਰ ਜੋ ਚੜ ਆਇਆ ਹਾਲਜੇ ਧੁੰਦਾ ਹੋਇਆ ਜਿਹੜਾ ਬੀਸੀ ਸਾਹਿਬ ਮਾਜ ਉਹ ਤੋਂ ਪਹੁੰਚ ਆਪਣਾ ਮਨ ਪੱਤਰ ਦੇਣਗੇ ਇੱਕ ਸਾਡੇ ਮੰਗਲ ਚਾਹ ਕੇ ਦਰ ਕਰਦੇ ਜਰੂਰ ਤੇ ਵਾਸਤਾ ਚਿਰ ਵਾਜੂ ਦੀ ਹੱਥ ਮੈਂ ਜੀ ਦੀ ਚੁੰਡਾ ਕੋਬਰ ਲੇਬਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਸਰਦਾਰ ਸਰੁੰਦਰ ਸਿੰਘ ਚਾਹਲਾ ਮੈਂ ਭਗਵਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਨਾ ਕਿ ਭਗਵਾਨ ਜੀ ਸਾਹਿਬ ਤੁਸੀਂ ਪੰਜਾਬ ਵਿੱਚ ਆਪਣਾ ਟੰਡੋੜਾ ਪਿੱਟਦੇ ਨਹੀਂ ਥਕਦੇ ਕਿ ਅਸੀਂ ਗਰੀਬ ਵਰਗ ਦੇ ਲੋਕਾਂ ਨੂੰ ਉੱਚਾ ਚੋਕਰਿਆ ਪਰ ਅਮਲ ਵਿੱਚ ਇਹ ਗੱਲ ਨਹੀਂ ਆ ਰਹੀ ਬਗੌਤ ਮਾਨ ਸਾਹਿਬ ਅਸੀਂ ਤੁਹਾਨੂੰ ਕੋ ਨੌਕਰੀਆਂ ਨਹੀਂ ਮੰਗਦੇ ਅਸੀਂ ਆਪਣੀ ਟ੍ਰੇਡ ਦਾ ਕੰਮ ਮੰਗਦੇ ਅਸੀਂ ਆਪਣਾ ਰੁਜ਼ਗਾਰ ਮੰਗਦੇ ਆ ਸਾਡੇ ਵੱਡੇ ਵਟੇਰੇ ਤੋਂ ਸਾਡੀਆਂ ਸੁਸਾਇਟੀਆਂ ਚਲਦੀਆਂ ਆ ਰਹੀਆਂ ਸਾਨੂੰ ਪਹਿਲਾਂ ਸਾਨੂੰ ਸਾਰੇ ਬਹੁਤ ਵਧੀਆ ਕੰਮ ਮਿਲਦੇ ਸਾਡਾ ਰੁਜ਼ਗਾਰ ਪਰਲ ਪੋਸ਼ਣ ਬੜਾ ਸੋਹਣਾ ਅਸੀਂ ਹੱਥੀਂ ਕੰਮ ਕਰਕੇ ਆਪਣਾ ਰੁਜ਼ਗਾਰ ਲੈ ਕੇ ਪਰਿਵਾਰ ਪਾਲਦੇ ਸੀ ਅੱਜ ਸਮਾਂ ਉਹ ਆ ਗਿਆ ਕਿ ਭਗਵਾਨ ਬਸਾਵਾ ਅਸੀਂ ਆਪਣੇ ਪਵਾਵਾਂ ਨੂੰ ਫਿਊਚਰ ਚ ਕਹੀ ਦਈਏ ਤੁਸੀਂ ਸਾਡੀਆਂ ਸੁਸਾਇਟੀਆ ਰਜਿਸਟਰ ਕਰਾ ਕੇ ਸਾਨੂੰ ਤੁਸੀਂ ਬੇਇਜ਼ਦ ਕਰਤਾ ਜਦ ਤੱਕ ਸਹਿਕਾਰੀ ਸਬਾਵਾਂ ਦਾ ਡਿਪਾਰਟਮੈਂਟ ਖਤਮ ਕਰ ਦਿੱਤਾ ਜਾਵੇ ਗੱਲ ਇੱਕ ਮਸਲ ਆਈ ਜਵੇ 3-4 ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਸਾਨੂੰ ਹਾਰ ਕੇ ਸੜਕਾਂ ਤੇ ਬਹਿਣਾ ਪੈ ਗਿਆ ਜੇ ਸਾਨੂੰ ਰੋਜ਼ਗਾਰ ਹੁੰਦਾ ਤੇ ਅੱਜ ਅਸੀਂ ਆਪਣੇ ਕਮਾਂਕਾਰਾਂ ਦੇ ਹੁੰਦੇ ਇਹਦਾ ਫਾਇਦਾ ਡਿਪਾਰਟਮੈਂਟਾਂ ਦੇ ਆਲਾ ਅਫਸਰ ਵੱਡੇ ਅਸੀਂ ਚੀਫ ਲੈ ਰਹੇ ਨੇ ਜਿਹੜੇ ਠੇਕੇਦਾਰਾਂ ਨਾਲ ਮਿਲ ਕੇ ਵੱਡੇ ਟੰਡ ਕਰਾਪ ਕਰਕੇ ਉਹਨਾਂ ਦੇ ਘਰ ਪਰੇ ਜਾ ਰਹੇ ਨੇ ਤੇ ਗਰੀਬ ਬੰਦੇ ਨੂੰ ਗਰੀਬ ਕਰੀ ਜਾ ਰਹੇ ਨੇ ਆਪਣੀ ਨੀਂਦ ਲੰਗਾ ਕੀ ਜਾ ਗਈਆਂ ਮੈਂ ਮੰਗੇ ਮੇਰੀ ਭਗਵੰਦਾ ਸਾਹਿਬ ਤੁਹਾਡਾ ਸਾਡਾ ਕੋਈ ਦਾਵਾ ਝੜਾ ਨਹੀਂਗਾ ਜੇ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਗਰੀਬ ਸੁਸਾਇਟੀਆਂ ਦੇ ਮਸਲੇ ਤੁਹਾਨੂੰ ਸੜਕਾਂ ਤੇ ਅੱਗੇ ਸੁਣਨੇ ਪੈਣੇ ਆ ਤੁਹਾਨੂੰ ਹੱਲ ਕਰਨੇ ਪੈਣੇ ਆ ਸਾਡੇ ਜਦੋਂ ਦੇ ਟੈਂਡਰ オンਲਾਈਨ ਹੋਏ ਆ ਸਾਡੇ ਸਿਆਸੀ ਸਭਾਵਾਂ ਦੇ ਮੈਂਬਰ ਬਿਲਕੁਲ ਬੇਰਜਾਰ ਹੋ ਗਏ ਆ ਮਰਨ ਦੇ ਘੰਟੇ ਤੇ ਕਾ ਗਏ ਆ ਕਰਜ਼ੇ ਥਲੇ ਸੇੜਾ ਦਬ ਦਮ ਕਈ ਵਿਚਾਰੇ ਕਿਤੇ ਜਾ ਰਹੇ ਤੁਹਾਨੂੰ ਪਤਾ ਹੀ ਆ ਜੇ ਅਸੀਂ ਆਪਣੇ ਮਰੇਟ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਅਸੀਂ ਆਪਣਾ ਫਿਸ਼ਰ ਚੰਗਾ ਨਹੀਂ ਦੇ ਸਕਾਂਗੇ ਤੇ ਸਾਡੇ ਬੱਚੇ ਕਿੱਧਰ ਜਾਣਗੇ ਭਗਵਾਨ ਸਾਹਿਬ ਤੁਸੀਂ ਸੋਚਣ ਵਾਲੀ ਗੱਲ ਹੈ ਤੁਹਾਡਾ ਹਰਾ ਪੈਣ ਅੱਜ ਕਿੱਧਰ ਗਿਆ ਹਰਾ ਪੈਣ ਕਿ ਕਿਹੜੇ ਗਰੀਬ ਦੇ ਹੱਕ ਚ ਚੱਲਿਆ ਸਾਨੂੰ ਦੱਸਿਆ ਜਾਵੇ ਆਪਣੇ ਹੰਮਲੇ ਦੀਆਂ ਡੁੱਡੀਆਂ ਲਾਈਆਂ ਜਾਣ ਆਪਣੇ ਹਲਕਿਆਂ ਚ ਜਿਹੜੇ ਵਪਾਰੀ ਐਸੋਸੀਏਸ਼ਨਾਂ ਦੇ ਮਿਟੀਆਂ ਕਰਕੇ ਉਹਨਾਂ ਦਾ ਦੁੱਖ ਸੁੱਖ ਸੁਣਿਆ ਜਾਵੇ ਤੇ ਮੈਨੂੰ ਦੱਸਿਆ ਜਾਵੇ ਹਰ ਸ਼ਹਿਰ ਚੱਸੀਆਂ ਮੁਕੰਦ ਹਾਉਸ ਬਰਨਣ ਚਾਹੀਦਾ ਭਗਵੰਤਬਾਨ ਸਾਹਿਬ ਇਦਾਂ ਰੰਗੜਾ ਪੰਜਾਬ ਨਹੀਂ ਬਣਨਾ ਤੁਸੀਂ ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਸਕਦੇ ਆ ਤੁਸੀਂ ਬੇਰਜਗਰੀ ਖਤਮ ਕਰ ਦੋ ਨਸ਼ਾ ਆਪੇ ਖਤਮ ਹੋ ਜਾਏਗਾ ਸਾਡੇ ਸੂਬੇ ਦੇ ਪੰਜਾਬ ਪੁਲਿਸ ਦੇ ਬਹਾਦਰ ਸਿਪਾਹੀ ਬਹਾਦਰ ਮਲਾਵਿਆਂ ਨੂੰ ਸਲੂਟ ਆ ਜਿਹੜੇ 24 ਘੰਟੇ ਨਸ਼ਾ ਮੁਕਤ ਪੰਜਾਬ ਕਰਨੀ ਤਤ ਪਰ ਹਾਜ਼ਰ ਰਹਿੰਦੇ ਨੇ ਅਸੀਂ ਉਹਨਾਂ ਦੇ ਨਾਲ ਆ ਸਾਡਾ ਫਜਸੀ ਅਸੀਂ ਪੂਰਾ ਖਤਾ ਤੁਹਾਨੂੰ 92 ਮੈਂਬਰ ਦੇ ਕੇ ਤੁਹਾਡੇ ਸਿਰ ਤੇ ਤਾਜ ਰੱਖਿਆ ਮੁੱਖ ਮੰਤਰੀ ਸਾਹਿਬ ਹੁਣ ਤੁਸੀਂ ਇਹ ਨਾ ਭੁੱਲੋ ਕਿ ਜਿਨ੍ਹਾਂ ਕਰਕੇ ਮੈਂ ਮੁੱਖ ਮੰਤਰੀ ਬਣਿਆ ਉਹਨਾਂ ਨੇ ਖੁੱਲ ਛੁੱਟਦੀਏ ਬਿਲਕੁਲ ਨਹੀਂ ਬਰਦਾਸ਼ਤ ਹੋਵੇਗਾ ਅਸੀਂ ਆਪਣੇ ਹੱਕਾਂ ਦੀ ਮੰਗਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹਾਂ ਕੁਝ ਵੀ ਕਰਨ ਨੂੰ ਤਿਆਰ ਹਾਂ ਤੁਹਾਡੀਆਂ ਮੰਗਾਂ ਨਹੀਂ 59 ਘੜਾਂ ਦਾ ਸਟੈਪ ਹੈ ਅਗਲਾ ਸਟੈਪ ਸਾਡਾ ਆਏ ਹੋਏਗਾ ਜਿੱਥੇ ਅੱਛੇ ਇਲੈਕਸ਼ਨ ਹੋਏਗੀ ਅਸੀਂ ਉੱਥੇ ਜਾ ਕੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਕਰਾਂਗੇ ਅਸੀਂ ਜੰਦਰ ਜਾਵਾਂਗੇ ਜੰਦਰ ਜਾਵਾਂਗੇ ਜਿੱਥੇ ਕੋਈ ਬਦਾਨ ਸਭਾ ਦੀ ਲਕਸ਼ਣ ਹੋ ਗਈ ਵੇਖੋ ਭਗਵਾਨ ਸਭ ਸੁਖਾਰ ਜੀ ਲੋਕ ਸਭਾ ਲਕਸ਼ਣ ਹੋਈ ਆ ਤੁਸੀਂ ਵੇਖ ਲਿਆ ਅਸੀਂ ਕਿੱਥੇ ਖੜੇ ਆ ਤੁਸੀਂ ਵੇਖ ਲਿਆ ਕਿੱਥੇ ਖੜੇ ਆ ਤੁਹਾਡੇ ਕਿਤੇ ਵਾਰੇ ਅਮਲ ਚ ਨਹੀਂ ਆ ਰਹੇ ਤਾਨੂੰ ਅੱਜ ਸੋਚਣੇ ਲੋੜ ਹੈ ਤੁਹਾਨੂੰ ਅੱਜ ਸੋਚਣੇ ਲੋੜ ਹੈ ਧੋਖਰੇ ਦੀ ਲੋੜ ਹੈ ਕਿ ਲੋਕੀਆ ਸੜਕਾਂ ਤੇ ਆ ਰਹੇ ਕਿਉਂ ਆ ਰਹੇ ਆ ਉਹਨੂੰ ਜਿਹੜੀਆਂ ਤੁਸੀਂ ਗਰੀਬ ਸੁਭਾਵਾ ਨੂੰ ਉੱਪਰ ਚੁੱਕਣ ਵਾਸਤੇ ਜਿਹੜੇ ਕਦਮ ਚੁੱਕੇ ਆ ਉਹਨਾਂ ਨੂੰ ਅਮਨਤ ਲੈਂਦਾ ਜਾਵੇ ਮੈਂ ਤੁਹਾਡਾ ਟ੍ਰੈਸਰ ਬੋਰਡ ਦਾ ਬਹੁਤ ਧੰਨਵਾਦ ਆ ਜਿਹੜੇ ਸਾਡੇ ਸਾਰੇ ਸਰਕਾਰੀ ਗਰੀਬ ਸੁਸਾਇਟੀ ਦਾ ਆਵਾਜ਼ ਪੰਜਾਬ ਸਰਕਾਰ ਦੇ ਦਵਾਜ਼ ਪਹੁੰਚਾਓਗੇ ਮੈਂ ਅੱਜ ਦਾ ਬਹੁਤ ਧੰਨਵਾਦੀ ਬੈ ਰੇਸ਼ਮ ਸਿੰਘ ਰਾਮਪਰਾ ਸੁਸਾਇਟੀ ਦਾ ਪ੍ਰਧਾਨ ਹੈ ਲੇਬਰ ਸੁਭਾਵਾਂ ਦੇ ਸਰਕਾਰੀ ਕੀਰਤੀ ਸੁਭਾਵਾਂ ਸੁਸਾਇਟੀਆਂ ਸਾਡੀਆਂ ਜਿਹੜੀਆਂ ਪੰਜਾਬ ਚੰਡੀਗੜ੍ਹ ਤੋਂ ਰਜਿਸਟਰਡ ਨੇ ਅਸੀਂ ਬੜੇ ਲੰਮੇ ਸਿਰ ਦੇ ਉੱਤੋਂ ਆਪਣਾ ਜਿਹੜਾ ਵਾ ਸਰਕਾਰੀ ਕੰਮ ਕਰ ਰਹੇ ਹਾਂ ਸਰਕਾਰ ਦੇ ਜਿਹੜੇ ਟੈਂਡਰ ਲੱਗਦੇ ਆ ਉਹ ਉਹਨਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਪਰ ਕੁਝ ਸਮੇਂ ਤੋਂ ਸਾਡੇ ਨਾਲ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਬਹੁਤ ਤਕਾ ਕਰ ਰਹੀ ਆ ਜਿਹੜੇ ਕਰੋੜਾਂ ਰੁਪਏ ਦੇ ਟੈਂਡਰ ਲਾ ਕੇ ਜਿਹੜੇ ਆਫਲਾਈਨ 25-25 ਲੱਖ ਦੇ ਟੈਂਡਰ ਜਿਹੜੇ ਗਰੀਬ ਸੁਭਾਵਾਂ ਨੂੰ ਰੋਜ਼ਗਾਰ ਮਿਲਦੇ ਸੀ ਉਹ ਅੱਜ ਬੰਦ ਕਰ ਦਿੱਤੇ ਗਏ ਆ ਸਾਡਾ ਜਿਹੜਾ ਅੱਜ ਦਾ ਨਾਰਾ ਏ ਉਹ ਇਹ ਆ ਕਿ ਗਰੀਬ ਸੁਭਾਵਾਂ ਬੇਰੋਜ਼ਗਾਰ ਪੰਜਾਬ ਸਰਕਾਰ ਦੀ ਬੀਮਾਰ ਗਰੀਬ ਸੁਭਾਵਾਂ ਬੇਰੋਜ਼ਗਾਰ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਬਣਦਾ ਹੱਕ ਆ 25-25 ਲੱਖ ਦੇ ਟੈਂਡਰ ਜਿਹੜੇ ਆ ਆਫਲੈਂਡ ਕਰਕੇ ਉਹ ਲਾਏ ਜਾਣ ਤਾਂ ਜੋ ਸਾਡੀਆਂ ਸੁਭਾਵਾਂ ਨੂੰ ਰੋਜ਼ਗਾਰ ਮਿਲ ਸਕੇ ਸਾਡੀ ਆਰਥਿਕ ਵਿਵਸਥਾ ਜਿਹੜੀ ਆ ਉਹ ਸਹੀ ਹੋ ਸਕੇ ਮੈਂ ਸਰਬਜੀਤ ਸਿੰਘ ਸ਼ਾਂਕਾ ਪ੍ਰਧਾਨ ਰਾਪਰਾ ਕੋਪਰੇਟਿਵ ਸੁਸਾਇਟੀ ਮੌਜੂਦਾ ਪ੍ਰਧਾਨ ਰਾਟੀ ਜਨਕਲਿਆ ਮੋਰਚਾ ਅੱਜ ਪਟੜੀ ਪੁਲ ਤੇ ਧਰਨੇ ਸਟੇਜ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵਤ ਸਿੰਘ ਮਾਨ ਜੀ ਨੂੰ ਚੇਤਾਵਨੀ ਦਿੰਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਜਿਹੜਾ ਵਾਦਾ ਆਮ ਲੋਕਾਂ ਦੇ ਨਾਲ ਕੀਤਾ ਸੀ ਕਿ ਬਦਲਾਅ ਲਾ ਕੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ ਪਰ ਤੁਸੀਂ ਉਹ ਵਾਦਾ ਪੂਰਾ ਕਰਨ ਦੀ ਬਜਾਏ ਲੋਕਾਂ ਦਾ ਰੁਜ਼ਗਾਰ ਖੋ ਕੇ ਆਪਣੇ ਚਿਹਤੇ ਬੰਦਿਆਂ ਨੂੰ ਅੱਗੇ ਲੈ ਕੇ ਤਨਾੜ ਬਣਾਇਆ ਜਾ ਰਿਹਾ ਜਿਹੜੇ ਲੋਕ بے ਰੁਜ਼ਗਾਰ ਹੋ ਕੇ ਆਪਣੇ ਕਰੀਬੀ ਜੀਵਨ ਭਤੀਜ ਕਰਿਆ ਨਾ ਅਸੀਂ ਅੱਜ ਇਹ ਧਰਦਾਬਾਦ ਮੁੱਖ ਮੰਤਰੀ ਸਾਹਿਬ ਤੁਹਾਡੇ ਜਲੰਧਰ ਜਿੰਨੀ ਜੋਨ ਹੋ ਰਹੀ ਹੈ ਉਹਦੇ ਧਰਨਾ ਦੇਵਾਂਗੇ ਜੇ ਸਾਡੀਆਂ ਅਕਾਂ ਮੰਗੀਆਂ ਪੂਰੀਆਂ ਨਾ ਕੀਤੀਆਂ ਤਾਂ ਤੁਹਾਡੇ ਵਿਰੁੱਧ ਹੀ ਜਲੰਧਰ ਜਾ ਕੇ ਧਰਨਾ ਦੇਵਾਂਗੇ ਸਾਡੀਆਂ ਅਕਾਂ ਜਿਹੜੀ ਮੰਗੀ ਅਕਾਂ ਨੇ 25 ਲੱਖ ਤੱਕ ਟੈਂਡਰ ਸਾਡੇ ਆਵਲਾਨ ਕੀਤੇ ਜਾਣ 60 ਲੱਖ ਤੱਕ ਦੇ ਨੋਟੀਫਿਕੇਸ਼ਨ ਚਾੜਾ ਜਾਰੀ ਕੀਤਾ ਜਾਵੇ ਸਾਡੀਆਂ ਅਕਾਂ ਮੰਗੀਆਂ ਅਕਾਂ ਪੂਰੀ ਕਿਦਿ ਜਾਣ ਇਹੋ ਸਾਡਾ